ਮਜਬੂਰ ਹੋਵਾਂਗੇ ਕਿ ਅਸੀਂ ਆਪਦੀ ਆਪਦੀ ਆਵਾਜ਼ ਬੁਲੰਦ ਕਰਕੇ ਆਪਦਾ ਇਨਸਾਫ ਮੰਗਾਂਗੇ। ਔਰ ਆਉਣ ਵਾਲੇ ਇਹ ਹਜੇ ਉਹ ਚੀਜ਼ ਲੈ ਕੇ ਆਏ ਹਾਂ ਅਸੀਂ ਜਿਹੜੀ ਸਾਡੇ ਨਿਗਾਹ 'ਚ ਆਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਸਾਡੇ ਕੋਲ ਇਹੋ ਜਿਹੇ ਤੱਥ ਸਾਹਮਣੇ ਆ ਰਹੇ ਹੈ, ਸਬੂਤ ਆ ਚੁੱਕੇ ਆ, ਔਰ ਪੂਰੇ ਹੋਣ ਤੋਂ ਬਾਅਦ ਫਿਰ ਦੁਬਾਰਾ ਮੀਡੀਆ ਦੇ ਰੂਬਰੂ ਹੋਵਾਂਗੇ ਔਰ ਬਹੁਤ ਵੱਡੇ ਖੁਲਾਸੇ ਕਰਾਂਗੇ ਕਿ ਕਿਵੇਂ ਧੀਆਂ ਪੰਜਾਬ ਦੀਆਂ ਬਾਹਰ ਲਿਜਾ ਕੇ ਵੇਚੀਆਂ ਜਾ ਰਹੀਆਂ, ਔਰ ਉਹਨਾਂ ਦੀ ਸੁਣਵਾਈ ਕਰਨ ਵਾਸਤੇ ਜੇ ਕਿਸੇ ਐਡਮਿਨਿਸਟ੍ਰੇਸ਼ਨ ਕੋਲੇ ਜਾਂ ਕਿਸੇ ਸੰਬੰਧਿਤ ਅਧਿਕਾਰੀ, ਚਾਹੇ ਉਹ ਆਈਜੀ ਲੈਵਲ ਦੇ ਅਧਿਕਾਰੀ ਹੋਣਗੇ, ਸਾਡੇ ਕੋਲੇ ਦੋ ਤਿੰਨ ਕੇਸ ਸੰਗਰੂਰ ਜ਼ਿਲ੍ਹੇ ਦੇ ਆਏ ਆ, ਉਹ ਹੋਣਗੇ ਤੇ ਉਹ ਗੱਲ ਨਹੀਂ ਸੁਣਦੇ। ਉਹਨਾਂ ਦੀ ਆਡੀਓ ਰਿਕਾਰਡਿੰਗ, ਸਾਰੇ ਸਬੂਤ ਆ ਸਾਡੇ ਕੋਲੇ, ਇੱਕ ਮੰਤਰੀ ਉਹਨਾਂ ਦੀ ਵਕਾਲਤ ਕਰ ਰਿਹਾ। ਔਰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬਹੁਤ ਵੱਡਾ ਇੱਕ ਖੁਲਾਸਾ ਕਰੂੰਗਾ। ਤੁਹਾਡੇ ਰੂਬਰੂ ਹੋਣ ਵਾਸਤੇ ਇੱਕ ਸੰਗਰੂਰ ਜ਼ਿਲ੍ਹੇ ਤੋਂ ਇੱਕ ਫੌਜੀ ਆਇਆ ਹੋਇਆ ਜਿਹਦੀ ਭੈਣ ਨੂੰ ਬਾਹਰ ਲਿਜਾ ਕੇ ਵੇਚਿਆ ਜਾਣਾ ਸੀ, ਔਰ ਜਿਹੜੇ ਉਹ ਬੰਦੇ ਹੈ ਸੰਗਰੂਰ ਜ਼ਿਲ੍ਹੇ ਦੇ, ਸੀਐਮ ਸਾਹਿਬ ਦੇ ਗ੍ਰਹਿ ਜ਼ਿਲ੍ਹੇ ਦੇ, ਉਹ ਸੀਐਮ ਸਾਹਿਬ ਨੂੰ ਤਿੰਨ ਵਾਰੀ ਮਿਲ ਲਿਆ, ਲੇਕਿਨ ਉਹ ਬੰਦਾ ਇੱਥੇ ਬਹੁਤ ਪੀੜਤ ਹੈ। ਅਸੀਂ ਮੀਡੀਆ ਨੂੰ ਰਿਕੁਐਸਟ ਕਰਾਂਗੇ ਕਿ ਅੱਜ ਉਹਦੀ ਵੀ ਦੁੱਖ ਸੁਣੋ, ਕਿਵੇਂ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਧੰਨਵਾਦ ਆ ਮੀਡੀਆ ਦੇ ਜਿਨ੍ਹਾਂ ਨੇ ਸਾਡੀ ਆਵਾਜ਼ ਸੁਣੀ।
ਜਿਹੜੀਆਂ ਸਾਰੀਆਂ ਹੀ ਕੰਪਨੀਆਂ ਦਾ 1000 ਬੰਦਾ ਹੋਏਗਾ, ਜਿਹੜਾ 100 100 125 ਬੰਦਾ ਸਾਡਾ ਇਹਦੇ ਨਾਲ ਮੂਵ ਟੂ ਅਬਰੋਡ ਸਿਰਫ
100 ਦੇ ਗੇੜ 'ਚ ਹੈਗਾ ਵੀਜ਼ਾ ਲੈਂਡ ਦਾ ਜਿਹੜਾ ਸਾਡੇ ਕੋਲ ਔਨ ਰਿਕਾਰਡ ਹੈਗਾ। ਉਸ ਤੋਂ ਬਾਅਦ ਜਿਹੜੇ ਹੋਰ ਅਸੀਂ ਐਡ ਨਹੀਂ ਕੀਤੇ ਨਵੇਂ, ਜਿਨ੍ਹਾਂ ਨੂੰ ਅਸੀਂ ਲਿਸਟਾਂ ਦੇ ਵਿੱਚ ਨਹੀਂ ਲਿਆਂਦਾ, ਕਿਉਂਕਿ ਸਾਨੂੰ ਵੀ ਔਖਾ ਇਹਨਾਂ ਲਿਸਟਾਂ ਨੂੰ ਵੈਰੀਫਾਈ ਕਰਨਾ। ਅਤੇ 100 ਬੰਦੇ ਸਾਡੇ ਕੋਲ ਪ੍ਰੋਪਰ ਲਿਸਟ ਹੈਗੀ ਆ, ਉਹੀ ਅਸੀਂ ਮੰਤਰੀ ਸਾਹਿਬ ਨੂੰ ਵੀ ਦਿਖਾਈ ਸੀਗੀ, ਧਾਲੀਵਾਲ ਸਾਹਿਬ ਨੂੰ ਵੀ, ਅਤੇ ਉਹਨਾਂ ਨੇ ਉਹਦੇ ਉੱਤੇ ਲਿਖਿਆ ਵੀ ਸੀਗਾ ਸਪੈਸ਼ਲ। ਇਹ ਰਾਈਟਿੰਗ ਉਹਨਾਂ ਦੀ ਮੰਤਰੀ ਸਾਹਿਬ ਦੀ ਉੱਪਰ ਲਿਖੀ ਵੀ ਇਹਦੇ ਉੱਤੇ ਜਿਹੜਾ ਲਿਖਿਆ ਵਾ ਵੀਜ਼ਾ ਲੈਂਡ ਜਾਂ ਸਾਰੀਆਂ ਕੰਪਨੀਆਂ ਦਾ ਨਾਮ। ਇਹ ਸਿਰਫ ਵੀਜ਼ਾ ਲੈਂਡ ਦੇ ਬੰਦਿਆਂ ਦੀ ਉਹ ਆ ਲਿਸਟ ਆ, ਜਿਹੜੀ ਸਾਡੇ ਕੋਲ 103 ਬੰਦਾ ਜਾਂ 4 ਬੰਦਾ ਸ਼ੋਅ ਹੁੰਦਾ। ਉਸ ਤੋਂ ਬਾਅਦ ਹੋਰ ਵੀ ਨੇ।
ਇਹ ਤਾਂ ਉਹ ਬੰਦੇ ਆ, ਇਹ ਉਹ ਬੰਦੇ ਆ ਜਿਹੜੇ ਜੁੜ ਚੁੱਕੇ ਆ,
ਇਹ ਉਹ ਬੰਦੇ ਜਿਹੜੇ ਸਾਹਮਣੇ ਆ ਗਏ, ਜਿਹੜੇ
ਜਿਹੜੇ ਸਾਹਮਣੇ।
ਲੇਕਿਨ ਜਿਹੜਾ ਹਜੇ ਤਾਂ ਪੰਜਾਬ ਦੇ ਵਿੱਚ ਜੋ
ਸਾਹਮਣੇ ਆ ਗਏ।
ਸਰ, ਇਹ ਹੈ ਜਿਹੜੇ ਅਸੀਂ ਸਾਰਾ ਹੀ ਕੱਢਿਆ ਨਾ, ਜੋ ਮੇਰਾ ਆਪਣਾ ਹੈਗਾ, ਜਿਹਦੇ ਵਿੱਚ ਮੈਂ ਆਪ ਖੁਦ ਪੀੜਤ ਹਾਂ। ਇਹਨਾਂ ਕੰਪਨੀਆਂ ਦਾ ਜਿਹੜਾ ਰਿਕਾਰਡ ਕੱਢਿਆ ਹੋਇਆ ਆ, ਸਾਡੇ ਕੋਲ ਇਹਨਾਂ ਦੇ ਗੱਡੀਆਂ ਦੇ ਨੰਬਰ ਨੇ। FIRਾਂ ਲੌਜ ਹੋ ਚੁੱਕੀਆਂ 36 6 42, 45 ਬੰਦਿਆਂ ਦੀ FIR move to abroad the lodge ਹੋ ਚੁੱਕੀ ਆ, 57 ਬੰਦਿਆਂ ਦੀ ਅਜੇ ਪੈਂਡਿੰਗ ਹੈ ਜਿਨ੍ਹਾਂ ਦੇ ਬਿਆਨ ਹੋ ਚੁੱਕੇ ਨੇ।
ਤੇ
FIRਾਂ ਲੌਜ ਹੋਣ ਦੇ ਬਾਵਜੂਦ ਵੀ ਮੇਰੀ SSP ਸਾਹਿਬ ਨਾਲ ਗੱਲ ਮੈਂ ਬੇਨਤੀ ਕੀਤੀ ਸੀ, ਮੈਂ ਕਿਹਾ FIRਾਂ ਲੌਜ ਕਰਕੇ ਸਾਨੂੰ ਕਾਗਜ਼ ਨਹੀਂ ਚਾਹੀਦੇ, ਅਸੀਂ ਕਾਗਜ਼ ਨਹੀਂ ਸਰਾਣਿਆਂ ਥੱਲੇ ਰੱਖਣੇ। ਬੰਦਿਆਂ ਦੀ ਅਰੈਸਟ ਕਿੰਨਿਆਂ ਦੀ ਪਈ ਆ, ਜਿੱਦਣ ਦੀ ਤੁਸੀਂ FIR lodge ਕੀਤੀ ਆ, ਰੇਡ ਕਿੱਥੇ ਕੀਤੀ ਆ? ਅੱਜ ਨਿਊ ਟੈਕਨੀਕ, ਅੱਜ ਕਿਤੇ ਵੀ ਕੋਈ ਹੋਵੇ, ਕੋਈ ਕ੍ਰਾਈਮ ਹੋ ਜਵੇ, ਉਹਦਾ ਫੋਨ ਨੰਬਰ ਟਰੇਸ ਹੋ ਸਕਦਾ, ਉਹਦੀ ਗੱਡੀ ਟਰੇਸ ਹੋ ਸਕਦੀ ਆ। ਸਾਰੀ ਨਿਊ ਟੈਕਨੀਕ ਹੈ, ਉਹ ਕੁਛ ਨਹੀਂ। ਜੇ ਪੁਲਿਸ ਚਾਹੇ ਤੇ ਇਹ ਬੰਦੇ 24 ਘੰਟਿਆਂ ਦੇ ਅੰਦਰ, ਜਿਹੜੇ ਬੰਦੇ ਅੱਜ ਵੀ ਮੋਹਾਲੀ ਔਰ ਚੰਡੀਗੜ੍ਹ ਵਿੱਚ ਹੀ ਰਿਹਾਇਸ਼ ਆ ਔਰ ਇੱਥੇ ਹੀ ਘੁੰਮ ਰਹੇ ਨੇ, ਔਰ ਸਾਰਾ ਹੀ ਅਸੀਂ ਮਟੀਰੀਅਲ ਇਹਨਾਂ ਦੀਆਂ ਗੱਡੀਆਂ ਤੱਕ, ਇਹਨਾਂ ਦੇ ਨੰਬਰ ਤੱਕ, ਇਹਨਾਂ ਦੀਆਂ ਆਰਸੀਆਂ ਕਿੱਥੋਂ ਕਿੱਥੋਂ ਹੋਈਆਂ, ਸਾਰਾ ਟੋਟਲ ਦਿੱਤਾ ਹੋਇਆ। ਇਹਦੇ ਵਿੱਚ ਕੱਢ ਕੱਢ ਕੇ ਦੇ ਰਹੇ ਨੇ। ਐਸਐਸਪੀ ਮੈਡਮ ਨੂੰ ਪ੍ਰਿੰਟ ਇਹ ਦਿੱਤੇ ਨੇ। ਮੈਂ ਜਾ ਕੇ ਆਈਜੀ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਜੀ ਐਸਐਸਪੀ ਨਾਲ ਗੱਲ ਕਰੋ। ਡੀਜੀਪੀ ਸਾਹਿਬ ਨੂੰ ਮਿਲੇ ਆ ਚੰਡੀਗੜ੍ਹ ਵਾਲੇ ਨੂੰ, ਉਹ ਕਹਿੰਦੇ ਜੀ ਐਸਐਸਪੀ ਸਾਹਿਬ ਨਾਲ ਗੱਲ ਕਰੋ। ਪਰ ਇੱਕ ਹੀ ਥਾਣੇ ਦੇ ਵਿੱਚ, 3 ਨੰਬਰ ਥਾਣੇ ਦੇ ਵਿੱਚ ਗੱਲ ਕਰ ਦਿੰਦੇ। ਮੈਂ ਮੈਡਮ ਨਾਲ ਮੇਰੀ ਗੱਲ ਹੋਈ ਹੈ ਵਧੀਆ ਢੰਗ ਨਾਲ ਬੈਠ ਕੇ ਵੀ ਤੁਸੀਂ ਇੱਥੇ ਸੈੱਟ ਬਿਠਾ ਦਿਓ। ਇਹ ਛੋਟਾ ਸਕੈਮ ਨਹੀਂ ਹੈਗਾ, ਇਹ ਇੱਕ ਇੰਸਪੈਕਟਰ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹਨਾਂ ਬੰਦਿਆਂ ਨੂੰ ਹੱਥ ਪਾਉਣਾ, ਕੀ ਪਤਾ ਕਿਹਦਾ ਸਿਫਾਰਸ਼ ਆ ਜਾਵੇ। ਇਹਨਾਂ ਦੇ ਕੋਲ ਕਰੋੜਾਂ ਰੁਪਈਆ, ਸਾਡਾ ਲੁੱਟਿਆ ਹੋਇਆ ਕਰੋੜਾਂ ਰੁਪਈਆ ਇਹਨਾਂ ਕੋਲ ਪਿਆ। ਇਹ ਕਿਸ ਵੇਲੇ 2 ਕਰੋੜ ਜਾਂ 4 ਕਰੋੜ ਜਾਂ 5 ਕਰੋੜ ਕਿਤੇ ਵੀ ਰਿਸ਼ਵਤ ਦੇ ਸਕਦੇ ਨੇ।
ਤੁਹਾਡੀ ਨਜ਼ਰ ਦੇ ਵਿੱਚ।
ਮੈਂ ਮਜ਼ਦੂਰ ਕਿਸਾਨ ਯੂਨੀਅਨ ਦਾ ਪੰਜਾਬ ਦਾ ਨੁਮਾਇੰਦਾ ਵੀ ਹਾਂ। ਇਹ ਦੱਸਣਾ ਚਾਹੁੰਦੇ ਆ ਵੀ ਇਹਨਾਂ ਲੁਟੇਰਿਆਂ ਨੂੰ ਇਮੀਡੀਏਟ FIRਾਂ ਦਰਜ ਕਰਕੇ ਨੱਥ ਪਾਈ ਜਾਵੇ, ਨਹੀਂ ਤਾਂ ਮੂਹਰੇ ਇਲੈਕਸ਼ਨ ਆ। ਅਸੀਂ ਸਾਰੇ ਗਰੁੱਪ ਜਿੰਨੇ ਇਹ ਹੈਗੇ ਨੇ, 10 ਕੰਪਨੀਆਂ ਇਹਨਾਂ ਨੇ ਬਣਾ ਕੇ ਬੈਠੇ, ਸਾਰਿਆਂ ਨੂੰ ਕਾਲ ਕਰਕੇ ਅਸੀਂ ਇੱਕ ਬਹੁਤ ਵੱਡਾ ਸੰਘਰਸ਼ ਦੀ ਜਿਹੜੀ ਰੂਪਰੇਖਾ ਉਲੀਕਾਂਗੇ, ਤਾਂ ਕਿ ਇਹਨਾਂ ਦੇ ਜਿਹੜੇ ਇਹਨਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਦੋਂ ਫੀਲਡ ਵਿੱਚ ਜਾਣਗੇ ਤਾਂ ਉਹਨਾਂ ਨੂੰ ਉੱਥੇ ਸਵਾਲ ਵੀ ਕਰਾਂਗੇ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਸਨਮਾਨਿਤ ਕਰਦੇ ਰਹੇ ਤੇ ਇਹਦਾ ਸਾਨੂੰ ਜਵਾਬ ਦਿਓ ਵੀ ਤੁਸੀਂ ਇਹਨਾਂ ਨੂੰ ਨੱਥ ਪਾਓਗੇ ਜਾਂ ਇਹਨਾਂ ਨੂੰ ਤੁਸੀਂ ਪ੍ਰਮੋਟ ਕਰੋਗੇ। ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਅਸੀਂ ਇਸ ਚੀਜ਼ 'ਤੇ ਦੱਸਣਾ ਚਾਹੁੰਦੇ ਹਾਂ। ਅਸੀਂ ਗਵਰਨਰ ਸਾਹਿਬ ਤੋਂ ਵੀ ਕੋਸ਼ਿਸ਼ ਕਰਾਂਗੇ ਟਾਈਮ ਲੈਣ ਦੀ, ਗਵਰਨਰ ਸਾਹਿਬ ਨੂੰ ਦਿਆਂਗੇ। ਅਸੀਂ ਲੀਗਲ ਏਡ ਦੇ ਉੱਤੇ ਵੀ ਕੋਈ ਹਾਈ ਕੋਰਟ ਦੇ ਜਿਹੜਾ ਵਧੀਆ ਸਾਡੇ ਹੈਗੇ ਆ ਵਕੀਲ ਸਾਹਿਬ ਨਿਕਲੇ ਆਏ ਆ ਹਾਈ ਕੋਰਟ ਤੋਂ, ਆਉਂਦੇ ਨੇ, ਤੁਹਾਡੇ ਰੂਬਰੂ ਹੋਣਗੇ ਉਹ ਵੀ, ਤੇ ਉਹਨਾਂ ਦੇ ਕੋਲ ਸਾਨੂੰ ਕੋਈ ਲੀਗਲ ਵੀ ਕਰਨੀ ਪਈ, ਉਹ ਪੈਨਲ ਵੀ ਅਸੀਂ ਤਿਆਰ ਕੀਤਾ ਵੀ ਜੇ ਸਾਨੂੰ ਕੋਈ ਲੀਗਲ ਏਡ ਵੀ ਲੈਣੀ ਪਈ ਤੇ ਆਪਾਂ ਇਹਨਾਂ ਨੂੰ ਹਰ ਢੰਗ ਦੇ ਨਾਲ ਇਹਨਾਂ ਲੁਟੇਰਿਆਂ ਨੂੰ ਕਾਨੂੰਨੀ ਤੌਰ ਤੇ ਵੀ, ਪ੍ਰਸ਼ਾਸਨਿਕ ਤੌਰ ਤੇ ਕੀ ਆਪਾਂ ਨੱਥ ਪਾਵਾਂਗੇ। ਜਿਹੜਾ ਵੀ ਸੰਘਰਸ਼ ਬਾਕੀ ਸਾਡੀ ਜਿਹੜੀ ਕਮੇਟੀ ਹੈ ਉਹਨੂੰ ਅਸੀਂ ਡੀਲ ਕਰ ਰਹੇ ਹਾਂ, ਜਿੱਦਾਂ ਵੀ ਸਾਡੇ ਬਾਕੀ ਦੇ ਗਰੁੱਪ ਸਾਰੇ ਅਸੀਂ ਇਕੱਠੇ ਹੋ ਕੇ ਜਿਹੜਾ ਵੀ ਅਗਲਾ ਐਕਸ਼ਨ ਪ੍ਰੋਗਰਾਮ ਆ ਉਹ ਵੀ ਲਿਖਾਂਗੇ। ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇਹ ਬਹੁਤ ਪੁਰਜੋਰ ਰਿਕੁਐਸਟ ਕਰ ਰਿਹਾ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡੇ ਭੈਣ ਭਾਈ ਹੋ, ਤਾਂ ਕਿ ਇਸ ਵੱਡੇ ਸਕੈਂਡਲ ਨੂੰ ਆਪਾਂ ਨੱਥ ਪਾ ਸਕੀਏ, ਇਹਨਾਂ ਗਰੀਬਾਂ ਦਾ ਪੈਸਾ ਵਾਪਸ ਕਰਾ ਸਕੀਏ, ਇਹਨਾਂ ਠੱਗਾਂ ਨੂੰ ਆਪਾਂ ਘੱਟ ਤੋਂ ਘੱਟ ਸਲਾਖਾਂ ਪਿੱਛੇ ਜ਼ਰੂਰ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.